ਪੰਜਾਬ ਵਿੱਚ ਹੁਣੇ-ਹੁਣੇ ਪੰਜਾਬ ਵਿਧਾਨ ਸਭਾ ਦੇ ਚਾਰ ਹਲਕਿਆਂ ਦੀਆਂ ਜ਼ਿਮਨੀ ਚੋਣਾਂ ਹੋ ਕੇ ਹਟੀਆਂ ਨੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਜਿੱਤੀਆਂ ਨੇ। ਇਸ ਖੁਸ਼ੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਇੱਕ ਸ਼ੁਕਰਾਨਾ ਯਾਤਰਾ ਨਿਕਲ ਰਹੀ ਹੈ, ਜਿਹੜੀ ਮਾਤਾ ਕਾਲੀ ਮੰਦਿਰ ਪਟਿਆਲੇ ਤੋਂ ਚੱਲ ਕੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਪਹੁੰਚਣੀ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ ਜਿੱਤ ਦਾ। ਰਸਤੇ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਨਾਲ ਵਲੰਟੀਅਰ ਰਲ ਰਹੇ ਨੇ, ਕੈਬਨਿਟ ਮੰਤਰੀ ਰਲ ਰਹੇ ਨੇ, ਐਮਐਲਏ ਰਲ ਰਹੇ ਨੇ ਔਰ ਇੱਕ ਬਹੁਤ ਹੀ ਲੰਬੀ ਚੌੜੀ ਯਾਤਰਾ ਆ ਰਹੀ ਹੈ। ਇਹ ਯਾਤਰਾ ਥੋੜੇ ਹੀ ਸਮੇਂ ਦੇ ਵਿੱਚ ਫਗਵਾੜਾ ਪਹੁੰਚਣ ਵਾਲੀ ਹੈ ਤੇ ਫਗਵਾੜਾ ਦੇ ਵਿੱਚ ਵੀ ਇਸ ਦਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਤੇ ਪੁਰਾਣੇ ਸਾਥੀਆਂ ਵੱਲੋਂ ਵੱਖ-ਵੱਖ ਥਾਵਾਂ ਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਆਓ ਅਸੀਂ ਦੇਖਦੇ ਹਾਂ ਇਸ ਦੀ ਇੱਕ ਰਿਪੋਰਟ। ਸਜਾਵਟ ਕੀਤੀ ਹੋਈ ਹੈ, ਝੰਡੇ ਲਾਏ ਹੋਏ ਨੇ।
ਕਰਕੇ ਬਣਾਇਆ ਗਿਆ ਕਿ ਜਿਹੜਾ ਹਿੰਦੂ ਸਿੱਖ ਦਾ ਜਿਹੜਾ ਅਮ, ਜਿਹੜੇ ਵਿਚਾਰ ਆ ਉਹ ਆਪਸ ਮਿਲਣ, ਜਿਹੜੀਆਂ ਜੱਫੀਆਂ ਆ ਉਹ ਹਮੇਸ਼ਾ ਹੀ ਪਈਆਂ ਰਹਿਣ। ਔਰ
ਇੱਥੇ ਜੱਫੀਆਂ ਕਿੰਨੀਆਂ ਕੰਮ ਆਉਗੀਆਂ ਫਗਵਾੜਾ ਦੇ ਵਿੱਚ?
ਫਗਵਾੜਾ ਦੇ ਵਿੱਚ ਜੱਫੀਆਂ ਜਿਹੜੀਆਂ ਆ ਉਹ ਜ਼ਰੂਰ ਕੰਮ ਆਉਣਗੀਆਂ। ਅੱਜ ਅਮਨ ਅਰੋੜਾ ਜੀ ਆ ਰਹੇ ਨੇ ਔਰ ਮੇਰੇ ਜਿੰਨੇ ਵੀ ਪੰਜਾਹ ਵਾਰਡਾਂ ਦੇ ਇਲੈਕਸ਼ਨ ਲੜਨ ਦੇ ਕ- ਅਮ, ਸਾਰੇ ਚਾਹਵਾਨ ਚਿਹਰੇ ਨੇ, ਉਹ ਸਾਰੇ ਅੱਜ ਉਤਸ਼ਾਹ ਦੇ ਨਾਲ ਆਪਣੇ ਸਾਥੀਆਂ ਨਾਲ ਪਹੁੰਚੇ।
ਬਹੁਤ ਸਾਰੀਆਂ ਹੋਰ ਪਾਰਟੀਆਂ ਦੇ ਵਰਕਰਾਂ ਦੀਆਂ ਵੀ ਜੱਫੀਆਂ ਪੈ ਰਹੀਆਂ ਆਮ ਆਦਮੀ ਪਾਰਟੀ ਨਾਲ।
ਹਾਂ, ਸ਼ੁਭ ਹਮੇਸ਼ਾ ਹੀ ਹਮੇਸ਼ਾ ਹੀ ਸ਼ੁਭ ਸੰਕੇਤ ਹੁੰਦਾ।
ਕੀ ਸ਼ੁਭ ਸੰਕੇਤ ਆ ਕਾਰਪੋਰੇਸ਼ਨ ਇਲੈਕਸ਼ਨ ਵਿੱਚ?
ਜਦੋਂ ਕੋਈ ਵੀ ਬੰਦਾ ਦੂਸਰੀਆਂ ਪਾਰਟੀਆਂ ਦੂਜੀ ਪਾਰਟੀ ਆਉਂਦਾ, ਉਹ ਆਪਣੇ ਉਹ ਕੰਮਾਂ ਨੂੰ ਦੇਖ ਕੇ ਆਉਂਦਾ, ਉਹ ਇੱਕ ਗਰੁੱਪ ਨੂੰ, ਇੱਕ ਧੜੇ ਨੂੰ ਦੇਖ ਕੇ ਆਉਂਦਾ ਔਰ ਉਹ ਚਾਹੁੰਦਾ ਕਿ ਮੇਰਾ ਸ਼ਹਿਰ ਸਾਫ਼ ਸੁਥਰਾ ਹੋਵੇ, ਮੇਰਾ ਸ਼ਹਿਰ ਤਰੱਕੀ ਕਰੇ। ਇਸ ਕਰਕੇ ਸਾਡੇ ਨਾਲ ਦੂਸਰੀਆਂ ਪਾਰਟੀਆਂ ਤੋਂ ਲੋਕ ਜੁੜ ਰਹੇ ਔਰ ਅਸੀਂ ਉਹਨਾਂ ਨੂੰ ਨਾਲ ਲੈ ਕੇ ਫਗਵਾੜਾ ਨੂੰ ਇੱਕ ਬਿਹਤਰੀਨ ਸ਼ਹਿਰ ਬਣਾਉਣ ਜਾ ਰਹੇ ਹਾਂ। ਔਰ ਮਹਾਰਾਜ, ਅਸੀਂ ਕਹਿ ਜੋ ਕਹਿਣਗੇ ਨਾਲ ਆ ਜੀ।
ਜੀ ਸਮਰਾ ਜੀ, ਕੀ ਕਹਿਣਾ ਚਾਹੋਗੇ? ਜੀ ਲਾਲ ਸਾਹਿਬ, ਕਹਿਣਾ ਚਾਹੋਗੇ ਕੁਝ ਅੱਜ ਦੇ ਇਸ ਪ੍ਰੋਗਰਾਮ ਤੇ?
ਬਹੁਤ ਬਹੁਤ ਅੱਛਾ ਮਾਹੌਲ ਹੈ ਜੀ ਔਰ ਅਸੀਂ ਬੜੇ ਦਗਦਗ ਹੋਏ ਪਏ ਆ। ਅੱਜ ਸਾਡੇ ਸ਼ਹਿਰ ਦੇ ਵਿੱਚ ਅਮਨ ਅਰੋੜਾ ਜੀ ਜੋ ਪ੍ਰਧਾਨ ਬਣ ਕੇ ਆਏ ਆ, ਅੱਜ ਦਾ ਇਹ ਮਾਹੌਲ ਜੋ ਆਮ ਆਦਮੀ ਪਾਰਟੀ ਮੈਸੇਜ ਜਾ ਰਿਹਾ, ਇਹ ਇੱਕ ਬਾਕੀ ਪਾਰਟੀ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਬੁਲੰਦੀਆਂ ਤੇ ਹੈ ਔਰ ਪੂਰੀਆਂ ਪੂਰੀਆਂ ਆਜ਼ਾਦੀ ਦੇ ਉੱਤੇ ਹੈਗੀ ਹੈ।
ਸਾਡੇ ਕੋਲ ਦੋ ਹੈਲਥ ਕਲੱਬਾਂ ਦੇ ਮੇਨ ਲੀਡਰ ਨੇ, ਸੰਗਮ ਹੈਲਥ ਕਲੱਬ ਔਰ ਲੀਓ ਹੈਲਥ ਕਲੱਬ ਦੇ। ਇਹਨਾਂ ਨੂੰ ਪੁੱਛਦੇ ਆਂ ਬਈ ਕਿੱਦਾਂ ਦੀ ਸਿਹਤ ਆ ਆਮ ਆਦਮੀ ਪਾਰਟੀ ਦੀ?
ਬਹੁਤ ਅੱਛੀ ਸਿਹਤ ਹੈ ਜੀ। ਇਹ ਜਿਹੜਾ ਪਾੜਾ ਸੀਗਾ ਦੂਰ ਦੇ ਇਕੱਠੇ ਕਰਨ ਦੀ ਕੋਸ਼ਿਸ਼ ਦੇ ਵਿੱਚ ਬਹੁਤ ਵਧੀਆ ਵਧੀਆ ਉਪਰਾਲਾ ਹੋਇਆ ਹੈ। ਇਹਦੇ ਨਾਲ ਸਾਰਾ ਸਮਰਥਕ, ਸਾਰਾ ਯੂਥ ਇਕੱਠਾ ਹੋਇਆ, ਹੁੰਮ ਹੁਮਾ ਕੇ ਸਾਰੇ ਇਸ ਪਾਰਟੀ 'ਚ।
ਜੀ ਪਾਵਲਾ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਦੀ ਫੇਰੀ ਨਾਲ ਕਿੰਨਾ ਕੁ ਫਰਕ ਪਏਗਾ?
ਅੱਜ ਦੀ ਜੋ ਫੇਰੀ ਆ, ਉਹਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਆਮ ਆਦਮੀ ਫਗਵਾੜਾ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਅਸੀਂ ਅੱਜ ਇਕੱਠੇ ਹੋਏ ਆ। ਇਹ ਪੰਜਾਹ ਵਾਰਡ ਦੇ ਜਿੰਨੇ ਸਾਡੇ ਯੂਥ ਦਾ, ਉਹ ਸਾਰਾ ਇਸੇ ਹਮੂ ਹਜੂਮ ਬਣ ਕੇ ਆਇਆ ਔਰ ਅਮਨ ਅਰੋੜਾ ਜੀ ਔਰ ਉਹਨਾਂ ਦੇ ਨਾਲ ਸ਼ੈਰੀ ਕਲਸੀ ਜੀ, ਉਹਨਾਂ ਦਾ ਸਵਾਗਤ ਕਰਨ ਵਾਸਤੇ ਪੂਰਾ ਪੰਜਾਹ ਵਾਰਡ ਤੋਂ, ਪੂਰੇ ਸ਼ਹਿਰ ਤੋਂ ਜਿਹੜੇ ਸਾਡੇ ਅੱਜ ਬੀਬੀਆਂ, ਭੈਣਾਂ ਤੇ ਭਰਾ, ਛੋਟੇ ਵੱਡੇ ਸਾਰੇ ਵੀਰ ਸਾਡੇ ਇਕੱਠੇ ਹੋਏ ਆ। ਔਰ ਇੱਥੋਂ ਪਤਾ ਲੱਗਦਾ ਕਿ ਜਿਹੜੀ ਆਉਣ ਵਾਲੀ ਚੋਣ ਹੋ ਰਹੀ ਆ ਨਗਰ ਨਿਗਮ ਦੀ, ਉਸ ਦੇ ਵਿੱਚ ਜਿਹੜੀ ਕਮੇਟੀ ਆ ਉਹ ਆਮ ਆਦਮੀ ਪਾਰਟੀ ਬਣਨ ਜਾ ਰਹੀ ਆ ਔਰ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣਨ ਜਾ।
ਅਰੋੜਾ ਜੀ ਦੇ ਆਉਣ ਤੇ ਉਹਨਾਂ ਨੇ ਭਰਵਾਂ ਹੁੰਗਾਰਾ, ਸਾਰਾ ਸ਼ਹਿਰ ਇਕੱਠਾ ਹੋਇਆ, ਆਮ ਆਦਮੀ ਪਾਰਟੀ ਦੇ ਵਰਕਰਸ ਇਕੱਠੇ ਹੋਏ ਆ, ਪ੍ਰਧਾਨ ਇਕੱਠੇ ਹੋਏ ਆ, ਵਲੰਟੀਅਰਸ ਇਕੱਠੇ ਹੋਏ ਆ। ਜੋਗਿੰਦਰ ਸਿੰਘ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਆਪਣੇ ਜਿਹੜੇ ਸਪੋਕਸਮੈਨ ਹੈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੰਨਾ ਭਰਵਾਂ ਹੁੰਗਾਰਾ ਮਿਲਿਆ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਵੱਧ ਤੋਂ ਵੱਧ ਸੀਟਾਂ ਲੈ ਕੇ thank you, thank you, thank you.
ਕ੍ਰਾਂਤੀ ਫਗਵਾੜਾ। ਅੱਜ ਸਾਡੇ ਅਮਨ ਅਮਨ ਅਰੋੜਾ ਜੀ ਇੱਥੇ ਆ ਰਹੇ, ਉਹਨਾਂ ਦੇ ਸਵਾਗਤ ਲਈ ਅਸੀਂ ਜੋਗਿੰਦਰ ਸਿੰਘ ਮਾਨ ਆਮ ਆਦਮੀ ਹਲਕਾ ਇੰਚਾਰਜ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਮਨ ਅਰੋੜਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹ ਸਾਡੇ ਹੁਣ ਪੰਜਾਬ ਦੇ ਮੁਖੀਆ ਬਣੇ ਹਨ ਤੇ ਸਾਨੂੰ ਬੜੀ ਉਮੀਦ ਹੈ। ਉਹਨਾਂ ਕੰਮ ਤੋਂ ਪਹਿਲਾਂ ਵੀ ਬਹੁਤ ਚੰਗੇ ਕੀਤੇ ਆਮ ਆਦਮੀ ਪਾਰਟੀ ਨੇ, ਹੁਣ ਸਾਡੇ ਹੋਰ ਕੈਂਡੀਡੇਟ ਤਿੰਨ ਹੋਰ ਵੀ ਜਿੱਤ ਗਿਆ ਹੈਗਾ, ਜਨਤਾ ਉਹਨਾਂ ਦੇ ਕੰਮਾਂ ਤੋਂ ਬਹੁਤ ਖੁਸ਼ ਹੈ। ਇਸ ਲਈ ਸਾਰਾ ਇੰਨਾ ਜਿੰਨਾ ਵੀ ਪੰਡਾਲ ਦੇਖੋ ਅੱਜ ਇੱਥੇ ਸੜਕਾਂ ਭਰਿਆ ਪਿਆ ਹੈ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਪਣੀ ਆਮ ਆਦਮੀ ਪਾਰਟੀ ਦਾ ਸਾਰੇ ਕੈਂਡੀਡੇਟ ਜਿੰਨੇ ਵੀ ਆ ਜਾਂ ਆਪਣੇ ਵਰਕਰ ਆ, ਉਹਨਾਂ ਦਾ ਪੂਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚਮਨ ਲਾਲ, ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਵੈਰੀ ਗੁੱਡ, ਵੈਰੀ ਗੁੱਡ। ਆ ਯਾਰ ਸਾਡੇ ਬਿੰਦਰ ਦਾ ਫੋਟੋ ਖਿੱਚ ਕੇ ਮੇਰੇ ਭਰਾ ਨਾਲ ਲੈ, ਮੇਰਾ ਛੋਟਾ ਬੱਚਾ।
ਠੀਕ ਹੈ ਜੀ।
ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਮਨ ਅਰੋੜਾ ਜਿੰਦਾਬਾਦ, ਸ਼੍ਰੀ ਅਮਨ ਅਰੋੜਾ ਜਿੰਦਾਬਾਦ, ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਜਿੰਦਾਬਾਦ, ਪੰਜਾਬ ਪ੍ਰਧਾਨ ਸ਼੍ਰੀ ਅਮਨ।
ਤਹਿ ਦਿਲੋਂ ਤਹਿ ਤਹਿ ਦਿਲੋਂ ਸਤਿਕਾਰ ਸ਼ਖਸੀਅਤ, ਮੇਰੇ ਸਿਆਸੀ ਗੁਰੂ, ਮੇਰੀ ਮੁਰਾਦ ਜੋਗਿੰਦਰ ਸਿੰਘ ਮਾਨ ਜੀ ਔਰ ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਸਾਡੇ ਭੈਣ ਜੀ ਔਰ ਡਾਕਟਰ ਬਖਸ਼ੀ ਜੀ ਔਰ ਉਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਔਰ ਸਾਡੇ ਬਹੁਤ ਹੀ ਸਤਿਕਾਰਤ ਨੌਜਵਾਨ ਆਗੂ ਡਾਕਟਰ ਅਸ਼ਾਂਤ ਚੱਬੇਵਾਲ ਜੀ, ਜਿਨ੍ਹਾਂ ਨੇ ਪੂਰੇ ਰਾਸ਼ਟਰ ਦੇ ਵਿੱਚ ਆ ਪਿਛਲੇ ਦਿਨਾਂ ਦੇ ਵਿੱਚ ਝੰਡਾ ਗੱਡਿਆ, ਬੜੀ ਵੱਡੀ ਮਾਰਜਨ ਦੇ ਨਾਲ ਜਿਹੜੀ ਹੈ ਉਹ ਜਿੱਤ ਹਾਸਲ ਕੀਤੀ ਔਰ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿਹੜੀ ਹੈ ਉਹ ਸੀਟ ਪਾਈ। ਔਰ ਬਹੁਤ ਹੀ ਆਪਾਂ ਅੱਜ ਸੁਭਾਗੇ ਤੇ ਵਡਭਾਗੇ ਆ ਕਿ ਆਪਾਂ ਹਲਕਾ ਫਗਵਾੜਾ ਦੇ ਸ਼ਹਿਰ ਫਗਵਾੜਾ ਦੇ ਵਿੱਚ ਉਹਨਾਂ ਸ਼ਖਸੀਅਤਾਂ ਦਾ ਜੀ ਆਇਆਂ ਔਰ ਧੰਨਵਾਦ ਕਰਨ ਦੇ ਲਈ ਪੁੱਜੇ ਆ। ਬਹੁਤ ਹੀ ਸਾਡੇ ਸਤਿਕਾਰ ਸ਼ਖਸੀਅਤ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਔਰ ਕੈਬਨਿਟ ਮੰਤਰੀ, ਔਰ ਨਾਲ ਹੀ ਸਾਡੇ ਬਹੁਤ ਸਤਿਕਾਰ ਸ਼ਖਸੀਅਤ ਸ਼੍ਰੀ ਸ਼ੈਰੀ ਕਲਸੀ ਜੀ, ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ, ਐਮਐਲਏ ਸਾਹਿਬ, ਉਹਨਾਂ ਦਾ ਅੱਜ ਆਪਾਂ ਇੱਥੇ ਨਿੱਘਾ ਸਵਾਗਤ ਕਰਨ ਦੇ ਲਈ ਫਗਵਾੜਾ ਵਿਖੇ ਪੁੱਜੇ ਹਾਂ। ਔਰ ਮੇਰੇ ਬਹੁਤ ਹੀ ਸਤਿਕਾਰਤ ਫਗਵਾੜੇ ਤੋਂ ਔਰ ਆਲੇ ਦੁਆਲੇ ਦੇ ਹਲਕਿਆਂ ਤੋਂ ਸਾਥੀ ਬਹੁਤ ਸਾਰੇ ਪੁੱਜੇ ਨੇ, ਪੰਚ ਸਰਪੰਚ ਪੁੱਜੇ ਨੇ ਔਰ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਜਿਹੜੇ ਹੈਗੇ ਆ, ਉਹ ਆਪਣੇ ਮਹਿਬੂਬ ਨੇਤਾਵਾਂ ਦਾ ਜੀ ਆਇਆਂ ਧੰਨਵਾਦ ਕਰਨ ਦੇ ਲਈ ਇੱਥੇ ਪੁੱਜੇ ਆ।
ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਚਾਹੇ ਫਗਵਾੜੇ ਦੀ ਗੱਲ ਕਰ ਲਈਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਵੱਡਾ ਧੰਨਵਾਦ ਹਲਕਾ ਚੱਬੇਵਾਲ, ਜਿੱਥੋਂ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਡੀਆਂ ਭੈਣਾਂ ਇੱਥੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਨੂੰ ਸਾਰਿਆਂ ਨੂੰ ਸਾਡੇ ਬੇਟੇ ਨੂੰ ਜਿਤਾਉਣ ਦੀਆਂ ਲੱਖ ਲੱਖ ਮੁਬਾਰਕਾਂ, ਕਿਉਂਕਿ ਮੈਨੂੰ ਇਹ ਪਤਾ ਵੀ ਇਹ ਉਹ ਟੀਮ ਹੈ ਜਿਨ੍ਹਾਂ ਨੂੰ ਅਸੀਂ ਮੇਰੇ ਖਿਆਲ ਸਵੇਰੇ ਫੋਨ ਕੀਤਾ ਮਾਨ ਸਾਹਿਬ ਤੇ ਜੀ ਫਗਵਾੜੇ ਜਾਣਾ, ਤਾਂ ਮੇਰੇ ਖਿਆਲ ਸਾਰਿਆਂ ਨੇ ਮੇਰੇ ਖਿਆਲ ਜਿਹੜੇ ਕੰਮ ਆਪਣੇ ਚੁਣੇ ਹੋਏ ਸੀ ਨਾ ਅੱਜ ਦੇ ਕੰਮ, ਉਹ ਛੱਡ ਕੇ ਸਾਰੇ ਪਹੁੰਚ ਗਏ। ਸੋ ਇਹਨਾਂ ਦਾ ਮੈਂ ਜਾਂ ਡਾਕਟਰ ਸਾਹਿਬ ਦੀ ਗੱਲ ਕਰ ਲਈਏ, ਚੱਬੇਵਾਲ ਸਾਹਿਬ, ਅਸੀਂ ਯੂਨਿਟੀ ਦੇ ਵਿੱਚ ਇਕੱਠੇ ਹੋ ਕੇ ਕੋਈ ਵੀ ਸੰਘਰਸ਼ ਕਰਾਂ।
ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਨਵੇਂ ਨਿਯੁਕਤ ਆਮ ਆਦਮੀ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਅ, ਦਰਬਾਰ ਸਾਹਿਬ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਆ ਅ, ਔਰ ਉਹਨਾਂ ਨਾਲ ਨਾਲ ਉਹ ਸਾਡੇ ਫਗਵਾੜੇ ਵਿੱਚ ਉਹਨੇ ਸਟੇ ਕੀਤਾ ਹੈਗਾ ਆ ਔਰ ਸਾਨੂੰ ਪੂਰਨ ਆਸ ਹੈਗੀ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਰਹਿਨੁਮਾਈ ਥੱਲੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇਗੀ ਔਰ ਬਹੁਤ ਹੀ ਵਧੀਆ ਇਨਸਾਨ ਹੈ। ਜਿਸ ਤਰ੍ਹਾਂ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਆ, ਇਸ ਸਾਨੂੰ ਸਾਨੂੰ ਪੂਰੀ ਸੰਭਾਵਨਾ ਹੈ ਕਿ ਜਿਹੜੀ ਮੂਹਰੇ ਇਲੈਕਸ਼ਨ ਹੋ ਰਹੀ ਆ, ਕਾਰਪੋਰੇਸ਼ਨ ਇਲੈਕਸ਼ਨ ਹੋ ਰਹੀ ਹੈਗੀ ਆ, ਉਹਨਾਂ ਵਿੱਚ ਵੀ ਲੋਕ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਵੋਟਾਂ ਪਾਉਣਗੇ ਤਾਂ ਕਿ ਲੋਕਲ ਬਾਡੀ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਹੋ ਸਕੇ। ਬਹੁਤ ਬਹੁਤ ਮਿਹਰਬਾਨੀ, thank you.
ਅੱਜ ਫਗਵਾੜਾ ਵਿੱਚ ਬਹੁਤ ਹੀ ਖੁਸ਼ੀ ਵਾਲਾ ਮਾਹੌਲ, ਬਹੁਤ ਹੀ ਆਮ ਆਦਮੀ ਪਾਰਟੀ ਦੇ ਬਹੁਤ ਵਲੰਟੀਅਰ ਜਿਹੜੇ ਸਾਰੇ ਖੁਸ਼ ਆ, ਕਿਉਂਕਿ ਸਾਡੇ ਨਵ ਨਿਯੁਕਤ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੇ ਸ਼੍ਰੀ ਅਮਨ ਅਰੋੜਾ ਜੀ ਫਗਵਾੜਾ ਆ ਰਹੇ ਆ ਤੇ ਉਹਨਾਂ ਦੇ ਨਾਲ ਸ਼ਹਿਰੀ ਕਲਸੀ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਨਵੇਂ ਨਿਯੁਕਤ ਹੋਏ ਆ, ਉਹ ਫਗਵਾੜਾ ਵਿੱਚੋਂ ਦੀ ਲੰਘਦੇ ਹੋਏ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਵਾਸਤੇ ਜਾ ਰਹੇ ਆ। ਫਗਵਾੜਾ ਦੇ ਵਲੰਟੀਅਰ ਸਾਰੇ ਸਾਰੇ ਚੇਅਰਮੈਨ ਸਾਹਿਬ, ਜਿੰਨੇ ਵੀ ਵਲੰਟੀਅਰ ਸਾਥੀ ਆ, ਇੱਥੇ ਸ਼ੂਗਰ ਮਿਲ ਚੌਂਕ 'ਤੇ ਇਕੱਠੇ ਹੋ ਗਏ ਆ ਉਹਨਾਂ ਦਾ ਸਵਾਗਤ ਕਰਨ ਵਾਸਤੇ। ਇੱਕ ਅਲੱਗ ਹੀ ਮਾਹੌਲ, ਇੱਕ ਅਲੱਗ ਹੀ ਖੁਸ਼ੀ ਸਾਰੇ ਵਲੰਟੀਅਰਸ ਦੇ ਦੇਖਣ ਨੂੰ ਆ ਰਹੀ ਆ, ਕਿਉਂਕਿ ਇਹ ਨਵੇਂ ਨਿਯੁਕਤ ਪ੍ਰਧਾਨ ਨਵੀਂ ਸੋਚ ਲੈ ਕੇ ਆਏ ਆਉਣਗੇ ਤੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਉੱਪਰ ਲੈ ਕੇ ਜਾਵਾਂਗੇ ਜਾਣਗੇ। ਅਸੀਂ ਸਾਰੇ ਪ੍ਰਣ ਕਰਦੇ ਹਾਂ, ਅਸੀਂ ਸਾਰੇ ਸਾਥੀ ਅਮਨ ਅਰੋੜਾ ਜੀ ਦੇ ਨਾਲ ਰਲ ਕੇ ਪੰਜਾਬ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਹੋਰ ਉੱਪਰ ਚੁੱਕਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਸ਼ੁਕਰਾਨਾ ਯਾਤਰਾ ਜਿੱਥੇ ਅਮਨ ਅਰੋੜਾ ਜੀ ਨਵੇਂ ਨਿਯੁਕਤ ਪ੍ਰਧਾਨ ਜਿਹੜੇ ਬਣੇ ਨੇ, ਉਹਨਾਂ ਨਾਲ ਸ਼ਹਿਰੀ ਕਲਸੀ ਜੀ ਕਾਰਜਕਾਰੀ ਪ੍ਰਧਾਨ ਜਿਹੜੇ ਨਾਲ ਆਏ ਰਹੇ ਆ ਰਹੇ ਨੇ, ਉਹਨਾਂ ਦਾ ਇੱਥੇ ਫਗਵਾੜਾ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਾਰੀ ਆਮ ਆਦਮੀ ਪਾਰਟੀ ਟੀਮ ਫਗਵਾੜਾ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਪ੍ਰਧਾਨ ਅਮਨ ਅਰੋੜਾ ਜੀ ਤੇ ਜੈਰੀ ਕਲਸੀ ਜੀ ਨੂੰ ਪਾਰਟੀ ਵੱਲੋਂ ਪੰਜਾਬ ਲਾਉਣ ਤੇ ਬਹੁਤ ਬਹੁਤ ਵਧਾਈ। ਪੰਜਾਬ ਦਾ ਪ੍ਰਧਾਨ ਲਾਉਣ ਤੇ ਬਹੁਤ ਬਹੁਤ ਵਧਾਈ।
ਆ ਗਏ ਆ ਜੀ, ਆ ਜਾਓ। ਮੱਲੀ ਸਾਹਿਬ ਕਿੱਥੇ ਆ ਜੀ? ਫਗਵਾੜੇ ਪਹੁੰਚ ਚੁੱਕੇ ਜੀ, ਸੀਆਈਡੀ ਵਾਲਿਆਂ ਦਾ ਫੋਨ ਆ ਚੁੱਕਾ ਤੇ ਕਾਈਂਡਲੀ ਬੜੇ ਪਿਆਰ ਨਾਲ।
ਸੀਐਮ ਪੰਜਾਬ, ਸੀਐਮ ਪੰਜਾਬ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ, ਪੰਜਾਬ ਸਰਕਾਰ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਜਿੰਦਾਬਾਦ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਜਿੰਦਾਬਾਦ, ਸ਼ੈਰੀ ਕਲਸੀ ਜੀ ਜਿੰਦਾਬਾਦ, ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਭਗਵੰਤ ਮਾਨ।
आज वही दिन आया है, सूली के उस पार खड़ी है।